ਕੌਣ ਸੀ Loharke da Nimma? ਕਿੱਥੋਂ ਦਾ ਰਹਿਣ ਵਾਲਾ ਸੀ? ਕਦੋਂ ਜਨਮ ਹੋਇਆ ਸੀ ਅਤੇ ਕਦੋਂ ਲਿਖਣ ਲੱਗਿਆ ਸੀ ਗੀਤ? ਕਿਹੜੇ-ਕਿਹੜੇ ਗਾਇਕ ਨੂੰ ਦਿੱਤੇ ਸੀ ਉਸਨੇ ਆਪਣੇ ਗੀਤ? ਕਾਫੀ ਸਿੰਗਰਾਂ ਨੂੰ ਕਾਮਯਾਬ ਬਣਾਉਣ ਪਿੱਛੇ ਸੀ ਵੱਡਾ ਹੱਥ ਨਿੰਮੇ ਲੋਹਾਰਕੇ ਦਾ। ਜੀ ਹਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਨਿੰਮਾ ਲੋਹਾਰਕਾ, ਜਿਸ ਦੀ ਪਿਛਲੇ ਦਿਨ ਹੀ ਇਸ ਅਨਫਾਨੀ ਦੁਨੀਆ ਨੂੰ ਅਲਵਿਦਾ ਆਖ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਵਿਰਾਜੇ ਹਨ। ਉਹਨਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ, ਉਹਨਾਂ ਦੀ ਸਟਰਗਲ ਬਾਰੇ, ਉਹਨਾਂ ਦੇ ਪਿੰਡ ਬਾਰੇ, ਉਹਨਾਂ ਦੇ ਮਾਤਾ-ਪਿਤਾ ਦਾ ਕੀ ਨਾਂ ਸੀ ਅਤੇ ਨਿੰਮੇ ਲੋਹਾਰਕੇ ਦਾ ਅਸਲੀ ਨਾਂ ਕੀ ਸੀ, ਉਸ ਦੀ ਜ਼ਿੰਦਗੀ ਬਾਰੇ ਸਾਰੀ ਅੱਜ ਆਪਾਂ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਨਿੰਮਾ ਲੋਹਾਰਕੇ ਦਾ ਜਨਮ 1977 ਵਿੱਚ ਨਿਰਮਲ ਸਿੰਘ ਦੇ ਘਰ ਹੋਇਆ। ਅੰਮ੍ਰਿਤਸਰ ਜ਼ਿਲ੍ਹੇ ਦੇ ਲੋਹਾਰਕੇ ਪਿੰਡ ਦਾ ਇੱਕ ਬਹੁਤ ਪ੍ਰਭਾਵਸ਼ਾਲੀ ਅਤੇ ਮਸ਼ਹੂਰ ਪੰਜਾਬੀ ਗੀਤਕਾਰ ਸੀ। ਉਹਨਾਂ ਦਾ ਹਾਲ ਹੀ ਵਿੱਚ 48 ਸਾਲ ਦੀ ਉਮਰ ਵਿੱਚ ਲੰਬੀ ਬਿਮਾਰੀ ਤੋਂ ਬਾਅਦ ਦੇਹਾਂਤ ਹੋ ਗਿਆ। ਉਹਨਾਂ ਨੇ ਆਪਣੇ ਕੈਰੀਅਰ ਦੌਰਾਨ ਲੋਹਾਰਕੇ ਨੇ 500 ਤੋਂ ਵੱਧ ਗੀਤ ਲਿਖੇ, ਜਿਸ ਨੇ ਪੰਜਾਬੀ ਸੰਗੀਤ ਤੇ ਮਹੱਤਵਪੂਰਨ ਪ੍ਰਭਾਵ ਪਾਇਆ। ਉਹਨਾਂ ਨੇ 150 ਤੋਂ ਵੱਧ ਗਾਇਕਾਂ ਦੇ ਕਰੀਅਰ ਨੂੰ ਆਕਾਰ ਦੇਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ, ਜਿਸ ਵਿੱਚ ਦਲਜੀਤ ਦੋਸਾਂਝ, ਅਮਰਿੰਦਰ ਗਿੱਲ, ਮਲਕੀਤ ਸਿੰਘ, ਫਿਰੋਜ਼ ਖਾਨ ਅਤੇ ਨਛੱਤਰ ਸਿੰਘ ਵਰਗੇ ਚੋਟੀ ਦੇ ਕਲਾਕਾਰ ਸ਼ਾਮਲ ਹਨ। ਉਹਨਾਂ ਦੇ ਦਿਲੋਂ ਅਤੇ ਭਾਵਨਾਤਮਕ ਗੀਤਾਂ ਤੇ ਵਿਆਪਕ ਪ੍ਰਸ਼ੰਸਾ ਪ੍ਰਾਪਤ ਕੀਤੀ। ਉਹਨਾਂ ਦੀ ਕੁਝ ਮਸ਼ਹੂਰ ਲਾਈਨਾਂ ਵਿੱਚੋਂ ਦਿਲ ਦਿੱਤਾ ਨੀ ਸੀ ਠੋਕਰਾਂ ਲਵਾਉਣ ਵਾਸਤੇ ਅਤੇ ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ ਆਦਿ ਗੀਤ ਸ਼ਾਮਲ ਹਨ। ਇੱਕ ਨਿਮਰ ਕਿਸਾਨ ਪਰਿਵਾਰ ਤੋਂ ਇੱਕ ਮਸ਼ਹੂਰ ਗੀਤਕਾਰ ਤੱਕ ਲੋਹਾਰਕੇ ਦੇ ਸਫ਼ਰ ਨੂੰ ਅਕਸਰ ਉਦਯੋਗ ਵਿੱਚ ਇੱਕ ਪ੍ਰੇਰਨਾ ਵਜੋਂ ਦਰਸਾਇਆ ਜਾਂਦਾ ਹੈ। ਨਿੰਮਾ ਲੋਹਾਰਕੇ ਦਾ ਜਨਮ ਅਤੇ ਪਾਲਣ ਪੋਸ਼ਣ ਅੰਮ੍ਰਿਤਸਰ ਦੇ ਪਿੰਡ ਲੋਹਾਰਕੇ ਵਿੱਚ ਹੋਇਆ ਸੀ, ਜਿਸ ਤੋਂ ਬਾਅਦ ਉਹ ਪੇਸ਼ੇਵਰ ਤੌਰ ਤੇ ਜਾਣੇ ਜਾਂਦੇ ਸਨ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਵਿੱਚ ਕੀਤਾ ਗਿਆ। ਉਹਨਾਂ ਦੀ ਮੌਤ ਨੇ ਪੰਜਾਬੀ ਸੰਗੀਤ ਉਦਯੋਗ ਨੂੰ ਸੋਗ ਵਿੱਚ ਡੁਬੋ ਦਿੱਤਾ ਹੈ। ਬਹੁਤ ਸਾਰੇ ਸਾਥੀ ਕਲਾਕਾਰ ਅਤੇ ਪ੍ਰਸ਼ੰਸਕਾਂ ਨੇ ਪ੍ਰਤਿਭਾਸ਼ਾਲੀ ਲੇਖਕ ਦੇ ਵਿਛੜੇ ਤੇ ਆਪਣੇ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਦੀ ਵਿਰਾਸਤ ਉਹਨਾਂ ਦੇ ਵਿਸ਼ਾਲ ਕੰਮ ਦੁਆਰਾ ਜਿਉਂਦੀ ਰਹਿੰਦੀ ਹੈ, ਜੋ ਪੰਜਾਬ ਦੀ ਸੱਭਿਆਚਾਰਕ ਯਾਦ ਦਾ ਹਿੱਸਾ ਬਣ ਜਾਂਦੇ ਹਨ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ, ਉਹ ਇੱਕ ਕਿਸਾਨ ਪਰਿਵਾਰ ਵਿੱਚ ਵੱਡਾ ਹੋਇਆ ਸੀ, ਜਿਸ ਦਾ ਕੋਈ ਵੀ ਰਸਮੀ ਕਲਾਤਮਕ ਪਿਛੋਕੜ ਨਹੀਂ ਸੀ। ਲਿਖਣ ਵਿੱਚ ਉਹਨਾਂ ਦੀ ਦਿਲਚਸਪੀ ਉਹਨਾਂ ਦੇ ਦਾਦਾ ਜੀ ਦੁਆਰਾ ਪੈਦਾ ਹੋਈ ਸੀ, ਜੋ ਉਹਨਾਂ ਦੇ ਬਚਪਨ ਦੌਰਾਨ ਉਹਨਾਂ ਨਾਲ ਪੰਜਾਬੀ ਲੋਕ ਕਥਾਵਾਂ ਸਾਂਝੀਆਂ ਕਰਦੇ ਸਨ। ਉਹਨਾਂ ਨੇ ਸਕੂਲ ਵਿੱਚ ਛੰਦ ਲਿਖਣੇ ਸ਼ੁਰੂ ਕੀਤੇ ਸਨ ਅਤੇ ਉਹਨਾਂ ਦਾ ਪਹਿਲਾ ਮੁੱਖ ਟੁਕੜਾ ਇੱਕ ਸਕੂਲ ਨਾਟਕ ਲਈ ਇੱਕ ਭਗਤੀ ਗੀਤ ਸੀ। ਉਸਨੇ ਆਪਣੇ ਜੱਦੀ ਪਿੰਡ ਦੇ ਸਨਮਾਨ ਵਿੱਚ ਨਿੰਮੇ ਲੋਹਾਰਕਾ ਨਾਮ ਨਾਲ ਪੇਸ਼ੇਵਰ ਨਾਮ ਨਿੰਮਾ ਲੋਹਾਰਕਾ ਅਪਣਾਇਆ। ਆਪਣੇ ਕੈਰੀਅਰ ਦੌਰਾਨ ਉਸਨੇ ਦਲਜੀਤ ਦੋਸਾਂਝ, ਅਮਰਿੰਦਰ ਗਿੱਲ, ਮਲਕੀਤ ਸਿੰਘ ਅਤੇ ਨਛੱਤਰ ਗਿੱਲ ਸਮੇਤ ਪ੍ਰਮੁੱਖ ਕਲਾਕਾਰਾਂ ਲਈ ਹਿੱਟ ਗੀਤ ਲਿਖੇ। ਉਹ ਇੰਡਸਟਰੀ ਵਿੱਚ 150 ਤੋਂ ਵੱਧ ਗਾਇਕਾਂ ਨੂੰ ਸਲਾਹ ਦੇਣ ਲਈ ਵੀ ਜਾਣੇ ਜਾਂਦੇ ਹਨ। ਜੇਕਰ ਉਹਨਾਂ ਦੀ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ, ਜਦੋਂ ਕਿ ਉਸ ਦੇ ਪੇਸ਼ੇਵਰ ਜੀਵਨ ਬਾਰੇ ਬਹੁਤ ਸਾਰੀ ਜਾਣਕਾਰੀ ਉਪਲਬਧ ਹੈ। ਉਸ ਦੀ ਨਿੱਜੀ ਜ਼ਿੰਦਗੀ, ਜਿਸ ਵਿੱਚ ਉਸ ਦੀ ਪਤਨੀ ਜਾਂ ਬੱਚਿਆਂ ਬਾਰੇ ਵੇਰਵਾ ਸ਼ਾਮਲ ਹਨ, ਉਸ ਨੂੰ ਵੱਡੇ ਪੱਧਰ ਤੇ ਗੁਪਤ ਰੱਖਿਆ ਗਿਆ ਹੈ। ਹਾਲ ਹੀ ਦੇ ਸਾਲਾਂ ਵਿੱਚ ਅਖਬਾਰਾਂ ਵਿੱਚ ਉਸ ਦੇ ਵਿੱਤੀ ਸੰਘਰਸ਼ ਅਤੇ ਉਸ ਉਦਯੋਗ ਤੋਂ ਸਹਾਇਤਾ ਦੀ ਘਾਟ ਕਾਰਨ ਉਸ ਦੀ ਨਿਰਾਸ਼ਾ ਨੂੰ ਉਜਾਗਰ ਕੀਤਾ ਗਿਆ, ਜਿਸ ਦੀ ਉਸਨੇ ਉਸਾਰੀ ਵਿੱਚ ਮਦਦ ਕੀਤੀ ਸੀ। ਨਿੰਮੇ ਲੁਹਾਰਕੇ ਦੀ ਲੰਬੀ ਬਿਮਾਰੀ ਤੋਂ ਬਾਅਦ 48 ਸਾਲ ਦੀ ਉਮਰ ਵਿੱਚ ਮੌਤ ਹੋ ਗਈ। ਉਸ ਦਾ ਅੰਤਿਮ ਸੰਸਕਾਰ ਉਸ ਦੇ ਜੱਦੀ ਪਿੰਡ ਲੋਹਾਰਕੇ ਵਿੱਚ ਕੀਤਾ ਗਿਆ। ਸੋ ਦੋਸਤੋ, ਸੁਣਨ ਵਿੱਚ ਇਹ ਵੀ ਆ ਰਿਹਾ ਹੈ ਕਿ ਜਿਨ੍ਹਾਂ ਸਿੰਗਰਾਂ ਨੂੰ ਨਿੰਮੇ ਲੁਹਾਰਕੇ ਨੇ ਗੀਤ ਲਿਖ ਕੇ ਦਿੱਤੇ ਸੀ, ਉਹ ਇੱਕ ਵੀ ਗਾਇਕ ਨਿੰਮੇ ਲੁਹਾਰਕੇ ਦੇ ਸੰਸਕਾਰ ਤੇ ਨਹੀਂ ਪੁੱਜਿਆ। ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਹੜੇ ਗਾਇਕਾਂ ਨੂੰ ਨਿੰਮੇ ਲੁਹਾਰਕੇ ਨੇ ਗੀਤ ਲਿਖ ਕੇ ਦਿੱਤੇ ਸੀ ਅਤੇ ਉਹ ਸੁਪਰ ਡੂਪਰ ਹਿੱਟ ਗਏ ਸੀ, ਉਹਨਾਂ ਨੇ ਵੀ ਕਿਤੇ ਵੀ ਫੇਸਬੁੱਕ ਜਾਂ ਫਿਰ ਸੋਸ਼ਲ ਮੀਡੀਆ ਤੇ ਲਿਖ ਕੇ ਵੀ ਨਹੀਂ ਪਾਇਆ, ਨਿੰਮੇ ਲੁਹਾਰਕੇ ਬਾਰੇ ਦੁੱਖ ਦਾ ਪ੍ਰਗਟਾਵਾ ਨਹੀਂ ਕੀਤਾ। ਸੋ ਸੱਜਣੋ, ਇਹ ਤਾਂ ਗਲਤ ਗੱਲ ਹੈ। ਜਿਸ ਬੰਦੇ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ, ਜਿਸ ਇਨਸਾਨ ਨੇ ਤੁਹਾਨੂੰ ਸੁਪਰ ਹਿੱਟ ਗੀਤ ਦਿੱਤੇ, ਜਿਨ੍ਹਾਂ ਦੇ ਕਰਕੇ ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਉਹਨਾਂ ਨਾਲ ਖੜਨਾ ਤਾਂ ਤੁਹਾਡਾ ਬਣਦਾ ਹੈ। ਸੋ ਵਾਹਿਗੁਰੂ ਪਰਮਾਤਮਾ ਨਿੰਮੇ ਲੁਹਾਰਕੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਮਾਤਾ ਪਿਤਾ, ਪਤਨੀ ਤੇ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਜਿਹੜੇ ਸਿੰਗਰਾਂ ਨੂੰ ਨਿੰਮੇ ਲੁਹਾਰਕੇ ਨੇ ਗੀਤ ਦਿੱਤੇ ਸੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਖੜਨ ਦਾ ਸਮਾਂ ਆ ਗਿਆ। ਹੁਣ ਤੁਸੀਂ ਵੀ ਜਿਵੇਂ ਰਾਜਵੀਰ ਜਵੰਦੇ ਤੋਂ ਬਾਅਦ ਕੰਵਰ ਗਰੇਵਾਲ ਅਤੇ ਕੁਲਵਿੰਦਰ ਬਿੱਲਾ ਉਹਨਾਂ ਦੇ ਪਰਿਵਾਰ ਦਾ ਸਹਾਰਾ ਬਣੇ ਨੇ, ਉਹਨਾਂ ਦੀ ਦੇਖ ਰੇਖ ਕਰ ਰਹੇ ਨੇ ਅਤੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਨੇ, ਉੱਦਾਂ ਹੀ ਤੁਸੀਂ ਵੀ ਨਿੰਮੇ ਲੁਹਾਰਕੇ ਦੇ ਪਰਿਵਾਰ ਦੇ ਨਾਲ, ਉਸ ਦੇ ਬਜ਼ੁਰਗ ਮਾਤਾ ਪਿਤਾ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੋ ਅਤੇ ਉਹਨਾਂ ਦਾ ਅਤੇ ਜੋ ਵੀ ਉਹਨਾਂ ਨੂੰ ਕਮੀ ਹੈ ਉਹ ਪੂਰੀ ਕਰੋ, ਜਾਂ ਫਾਈਨੈਂਸ਼ੀਅਲੀ ਜਾਂ ਫਿਰ ਕਿਸੇ ਹੋਰ ਚੀਜ਼ ਨੂੰ ਲੈ ਕੇ। ਸੋ ਉਮੀਦ ਕਰਦਾ ਕਿ ਤੁਸੀਂ ਨਿੰਮੇ ਲੁਹਾਰਕੇ ਦੇ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੋਗੇ। ਸੋ ਦੂਜੇ ਪਾਸੇ ਗੱਲ ਇਹ ਵੀ ਆਖੀ ਜਾ ਰਹੀ ਹੈ ਕਿ ਲੋਕ ਜਿੱਧਰ ਨੂੰ ਤੁਰ ਪੈਂਦੇ ਨੇ, ਉਹੀ ਗੱਲਾਂ ਬਣਾਉਣ ਲੱਗ ਜਾਂਦੇ ਨੇ। ਕੀ ਪਤਾ ਕਿਸੇ ਦੀ ਕੋਈ ਮਜਬੂਰੀ ਹੋਵੇ, ਕੋਈ ਦੇਸ਼ ਤੋਂ ਬਾਹਰ ਹੋਵੇ। ਨਿੰਮੇ ਲੁਹਾਰਕੇ ਦਾ ਨਾਲ ਦੀ ਨਾਲ ਅੰਤਿਮ ਸੰਸਕਾਰ ਕੀਤਾ ਗਿਆ, ਸਮਾਂ ਬਹੁਤ ਘੱਟ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਕੋਈ ਅਜਿਹੀ ਬਿਮਾਰੀ ਸੀ ਜਿਸ ਦੇ ਨਾਲ ਤੁਰੰਤ ਹੀ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੋ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸਿੰਗਰਾਂ ਨੂੰ ਲੁਹਾਰਕੇ ਨੇ ਗੀਤ ਦਿੱਤੇ ਸੀ, ਉਹ ਜ਼ਰੂਰ ਉਹਨਾਂ ਦੇ ਪਰਿਵਾਰ ਦੇ ਨਾਲ ਖੜਨਗੇ, ਉਹਨਾਂ ਦਾ ਹਾਲ ਚਾਲ ਪੁੱਛਣਗੇ ਅਤੇ ਉਹਨਾਂ ਦਾ ਸਹਾਰਾ ਬਣਨਗੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹਰ ਇੱਕ ਇਨਸਾਨ ਨੂੰ ਪਤਾ ਲੱਗ ਸਕੇ ਕਿ ਨਿਮਾ ਲੁਹਾਰਕੇ ਦਾ ਕੌਣ ਸੀ ਤੇ ਕਿਸ ਕਿਸ ਕਲਾਕਾਰ ਨੂੰ ਉਸ ਦੇ ਗੀਤਾਂ ਨੇ ਕੱਖਾਂ ਤੋਂ ਲੱਖ ਬਣਾ ਦਿੱਤਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਇਹ ਉਹਨਾਂ ਗਾਇਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਨਿੰਮੇ ਲੁਹਾਰਕੇ ਦੇ ਗੀਤਾਂ ਰਾਹੀਂ ਇੰਨੀ ਬੁਲੰਦੀਆਂ ਛੂਹੀਆਂ ਨੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।